ਜਿਵੇਂ ਕਿ ਮੈਂ ਪਹਿਲਾਂ ਦੱਸ ਰਿਹਾ ਸਾਂ ਕਿ ਸਰਦਾਰ ਹਰਚਰਨ ਸਿੰਘ ਬਰਾੜ ਸਾਹਿਬ, ਸਵਰਗਵਾਸੀ ਹਰਚਰਨ ਸਿੰਘ ਬਰਾੜ ਜੀ, ਸਾਬਕਾ ਮੁੱਖ ਮੰਤਰੀ, ਸਾਬਕਾ ਗਵਰਨਰ ਅਤੇ ਮਾਲਵੇ ਦੀ ਸਿਆਸਤ ਦਾ ਥੰਮ੍ਹ ਰਹੇ ਬਰਾੜ ਸਾਹਿਬ ਦਾ ਅੱਜ ਜਨਮ ਦਿਨ ਹੈ। ਤੇ ਨਾਲ ਦੀ ਨਾਲ ਮੈਂ ਉਹਨਾਂ ਦੇ ਡਾਟਰ ਇਨ ਲਾ ਸਾਬਕਾ ਐਮਐਲਏ ਕਰਨ ਬਰਾੜ ਜੀ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਦੱਸ ਦਿਆਂ ਤੁਹਾਨੂੰ ਕਿ ਸ਼ਾਇਦ ਵਾਹਦ ਇੱਕ ਐਸੇ ਸਿਆਸਤਦਾਨ ਨੇ ਪੰਜਾਬ ਦੀ ਸਿਆਸਤ ਵਿੱਚ ਜਿਨ੍ਹਾਂ ਬਾਰੇ ਲੋਕ ਬਹੁਤ ਘੱਟ ਜਾਣਦੇ ਨੇ। ਇਹ ਜਾਣਦੇ ਨੇ ਕਿ ਉਹ ਵੱਡੇ ਸਿਆਸਤਦਾਨ ਸਨ, ਇਹ ਜਾਣਦੇ ਨੇ ਕਿ ਉਹਨਾਂ ਦੀ ਨਾ ਕੇਵਲ ਪੰਜਾਬ 'ਚ ਬਲਕਿ ਦੇਸ਼ ਭਰ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਸੀਗੀ ਔਰ ਸਿਆਸਤ ਦੇ ਵਿੱਚ ਇੱਕ ਵੱਡਾ ਨਾਮ ਸਨ ਉਹ। ਲੇਕਿਨ ਕਿਉਂਕਿ ਉਹ ਖੁਦ ਬਹੁਤ ਘੱਟ ਬੋਲਦੇ ਸੀਗੇ, ਉਹਨਾਂ ਬਾਰੇ ਕਹਾਣੀਆਂ ਬਹੁਤ ਨੇ, ਲੇਕਿਨ ਉਹਨਾਂ ਦੀ ਸ਼ਖਸੀਅਤ ਦੇ ਬਾਰੇ, ਉਹਨਾਂ ਦਾ ਸੁਭਾਅ ਬਾਰੇ, ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ, ਉਹਨਾਂ ਦੇ ਕਾਰੋਬਾਰ ਬਾਰੇ, ਬਜ਼ਾਤੇ ਖੁਦ ਉਹ ਕਿਹੋ ਜਿਹੇ ਇਨਸਾਨ ਸਨ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਤੇ ਅੱਜ ਇਸੇ ਕਰਕੇ ਮੈਂ ਪਹੁੰਚ ਕੀਤੀ ਹੈ ਕਰਨ ਬਰਾੜ ਹੋਣਾ ਨੂੰ। ਸਤਿਕਾਰਯੋਗ ਕਰਨ ਬਰਾੜ ਜੀ ਪਹਿਲਾਂ ਐਮਐਲਏ ਰਹਿ ਚੁੱਕੇ ਨੇ ਔਰ ਉਹਨਾਂ ਨਾਲ ਗੱਲਬਾਤ ਕਰਦੇ ਆਪਾਂ। ਕਰਨ ਬਰਾੜ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਮੈਂ ਦੱਸ ਰਿਹਾ ਸਾਂ ਕਿ ਭਾਵੇਂ ਕਿ ਭਾਵੇਂ ਕਿ ਇਲਾਕਾ ਮੇਰਾ ਵੀ ਫਰੀਦਕੋਟ ਹੈ ਜੀ, ਔਰ ਹਰਚਰਨ ਬਰਾੜ ਸਾਹਿਬ ਨਾਲ ਮਿਲਣ ਦਾ ਮੈਨੂੰ ਮੌਕਾ ਮਿਲਿਆ, ਬਹੁਤ ਘੱਟ ਮਿਲਿਆ ਲੇਕਿਨ ਮਿਲਿਆ।
ਹੈਲੋ,
ਬਜ਼ਾਤੇ ਖੁਦ ਕਿਹੋ ਜਿਹੇ ਇਨਸਾਨ ਸੀ ਔਰ ਪਰਿਵਾਰ ਵਿੱਚ ਸਿਆਸਤ ਦਾ ਸ਼ੁਰੂਆਤ ਕਿੱਥੋਂ ਤੇ ਕਿਵੇਂ ਹੋਈ, ਥੋੜਾ ਬਹੁਤਾ ਇੱਥੋਂ ਸ਼ੁਰੂ ਕਰੀਏ ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਹੈ।
ਹਾਂਜੀ, ਇਸ ਤਰ੍ਹਾਂ ਸੀ ਜੀ ਕਿ ਬਰਾੜ ਬਹੁਤ ਛੋਟੇ ਸੀ, ਉਹਨਾਂ ਦੇ ਪਿਤਾ ਜੀ ਗੁਜ਼ਰ ਗਏ ਸੀਗੇ ਤੇ ਮਾਲਕ ਸੀਗੇ ਕਾਫੀ ਜਾਇਦਾਦ ਦੀ, ਤੇ ਅੰਗਰੇਜ਼ਾਂ ਨੇ ਇਹਨਾਂ ਨੂੰ ਵਾਰਡ ਆਫ ਕੋਰਟ ਬਣਾ ਲਿੱਤਾ ਸੀਗਾ। ਮਤਲਬ ਕਿ ਫਿਰ ਇਹ ਮੁਕਤਸਰ ਨਹੀਂ ਪੜ੍ਹੇ, ਇਹ ਲਾਹੌਰ ਗਏ ਤੇ ਉੱਥੇ ਚੀਫਸ ਕਾਲਜ, ਐਚਸਨ ਕਾਲਜ ਜਿਹਨੂੰ ਕਹਿੰਦੇ ਨੇ, ਉੱਥੇ ਉਹਨਾਂ ਨੇ ਆਪਣੀ ਪੜ੍ਹਾਈ ਕੀਤੀ। ਉੱਥੋਂ ਫਿਰ ਇਹਨਾਂ ਨੇ ਗਵਰਨਮੈਂਟ ਕਾਲਜ ਲਾਹੌਰ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੀਤੀ ਤੇ ਇਹਨਾਂ ਦੀ ਸ਼ਾਦੀ ਜਦ ਹੋਈ, ਇਹਨਾਂ ਦੀ ਸ਼ਾਦੀ ਹੋਈ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਛੋਟੇ ਭਰਾ ਜਸਵੰਤ ਸਿੰਘ ਕੈਰੋਂ ਦੀ ਬੇਟੀ ਨਾਲ। ਸਿਆਸਤ ਉਹਨਾਂ ਨੇ ਇਹਨਾਂ ਨੂੰ ਪਾਈ ਸੀਗੀ, ਉਹ ਉਹਦੇ ਕਰਕੇ ਸਿਆਸਤ ਵਿੱਚ ਆਏ ਸੀਗੇ।
ਕੈਰੋਂ ਸਾਹਿਬ ਨਾਲ ਜੋੜ ਮੇਲਾ ਕਿਵੇਂ ਬਣਿਆ? ਕਿਉਂਕਿ ਕੈਰੋਂ ਸਾਹਿਬ ਬਾਰੇ ਵੀ ਸ਼ਾਇਦ ਲੋਕ ਬਹੁਤ ਘੱਟ ਜਾਣਦੇ ਨੇ, ਖਾਸ ਕਰਕੇ ਉਹਨਾਂ ਦਾ ਜਿਹੜਾ ਮਾਲਵੇ 'ਚ ਵਿਆਹਿਆ ਜਾਣਾ। ਇਹ ਸਾਨੂੰ ਸਮਝਾਇਓ ਕਿ ਕੈਰੋਂ ਪਰਿਵਾਰ ਨਾਲ ਸ਼੍ਰੀਮਤੀ ਗੁਰਵਿੰਦਰ ਕੌਰ ਬਰਾੜ ਹੋਣਾ ਦਾ ਕੈਰੋਂ ਸਾਹਿਬ ਨਾਲ ਕੀ ਰਿਸ਼ਤਾ ਸੀਗਾ ਅਤੇ ਇਹ ਸਬਬ ਕਿਵੇਂ ਬਣਿਆ?
ਉਹ ਸੀਗੀ ਜੀ ਕੈਰੋਂ ਸਾਹਿਬ ਦੇ ਕੈਰੋਂ ਸਾਹਿਬ ਦੇ ਛੋਟੇ ਭਰਾ ਦੀ ਬੇਟੀ ਸੀ ਜੀ। ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਛੋਟਾ ਭਰਾ ਸੀਗਾ ਸਰਦਾਰ ਜਸਵੰਤ ਸਿੰਘ ਕੈਰੋਂ, ਤੇ ਗੁਰਵਿੰਦਰ ਕੌਰ ਮੇਰੇ ਮਦਰ ਇਨ ਲਾਅ ਉਹਨਾਂ ਦੀ ਬੇਟੀ ਸੀਗੀ, ਮਤਲਬ ਭਤੀਜੀ ਲੱਗੀ ਪ੍ਰਤਾਪ ਸਿੰਘ ਕੈਰੋਂ ਦੀ।
ਇਹ ਮੌਕਾ ਮੇਲ ਕਿਵੇਂ ਬਣਿਆ? ਕਿਉਂਕਿ ਸਾਹਿਬੇ ਜਾਇਦਾਦ ਸਨ, ਬਰਾੜ ਪਰਿਵਾਰ ਦੇ ਕੋਲੇ ਧਨ ਜਾਇਦਾਦ ਦੀ ਕੋਈ ਕਮੀ ਨਹੀਂ ਸੀਗੀ, ਔਰ ਕਿਵੇਂ ਇਹਦੀ ਸ਼ੁਰੂਆਤ ਹੋਈ, ਅਗਰ ਲੋਕ ਸੁਣਨਾ ਚਾਹਣਗੇ ਰੌਚਕ ਗੱਲ ਹੋਏਗੀ।
ਇਸ ਤਰ੍ਹਾਂ ਸੀ ਜੀ ਕਿ ਬਰਾੜ ਸਾਹਿਬ ਜਦ ਪੜ੍ਹਦੇ ਸੀਗੇ ਲਾਹੌਰ ਦੇ ਵਿੱਚ, ਆਪਣੇ ਗਵਰਨਮੈਂਟ ਕਾਲਜ ਦੇ ਵਿੱਚ, ਉਸ ਮੌਕੇ ਬੀਬੀ ਜੀ ਸੀਗੇ ਕਨੇਡ ਕਾਲਜ ਦੇ ਵਿੱਚ ਤੇ she was a very good athlete, ਬਹੁਤ ਹਰਡਲਿੰਗ ਵਗੈਰਾ ਕਰਦੇ ਸੀਗੇ।
ਹੂੰ
ਤੇ ਬਰਾੜ ਸਾਹਿਬ ਨੂੰ ਦੇਖਿਆ ਸੀਗਾ ਤੇ ਕਿਹਾ ਸੀਗਾ ਕਿ ਇਹ ਬਹੁਤ good looking and athletic lady ਹੈ, ਤੇ ਉਹਨਾਂ ਨੇ ਫਿਰ ਰਿਸ਼ਤਾ ਭੇਜਿਆ ਸੀਗਾ ਆਪਣਾ।
ਹੂੰ ਤੋ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ he was a man of few words, ਘੱਟ ਬੋਲਦੇ ਸੀਗੇ, ਲੰਮੀਆਂ ਚੌੜੀਆਂ ਤਕਰੀਰਾਂ ਵੀ ਨਹੀਂ ਸੀ ਕਰਦੇ ਜਿਵੇਂ ਕਿ ਅੱਜ ਕੱਲ੍ਹ ਦੇ ਸਿਆਸਤਦਾਨ ਕਰਦੇ ਨੇ। ਅਕਸਰ ਅਸੀਂ ਮੀਡੀਆ ਵਾਲੇ ਕਹਿ ਦਿੰਦੇ ਆ ਕਿ ਵਰਬਲ ਡਾਇਰੀਆ ਹੋਇਆ ਅੱਜ ਕੱਲ੍ਹ ਦੇ ਸਿਆਸਤਦਾਨਾਂ ਨੂੰ, ਲੇਕਿਨ ਬਰਾੜ ਸਾਹਿਬ ਬਹੁਤ ਘੱਟ ਬੋਲ ਕੇ ਬਹੁਤ ਕੁਝ ਕਹਿ ਜਾਂਦੇ ਸਨ। ਉਹਨਾਂ ਦੀ ਸ਼ਖਸੀਅਤ ਬਾਰੇ ਥੋੜ੍ਹਾ ਚਾਨਣਾ ਪਾਇਓ, ਔਰ ਤੁਸੀਂ ਨਿੱਜੀ ਤੌਰ ਤੇ ਬੀਇੰਗ ਅ ਡਾਟਰ ਇਨ ਲਾ ਉਹਨਾਂ ਨਾਲ ਕਿੰਨਾ ਕੁ ਤੁਹਾਡਾ ਜਿਹੜਾ ਕਿਸ ਕਿਸਮ ਦਾ ਤੁਹਾਨੂੰ ਪ੍ਰਭਾਵ ਕਬੂਲਿਆ ਤੁਸੀਂ ਉਹਨਾਂ ਦੀ ਸ਼ਖਸੀਅਤ ਤੋਂ?
ਹਾਂਜੀ ਹਾਂਜੀ। ਜਦ ਬਰਾੜ ਸਾਹਿਬ ਨੂੰ ਮੈਂ ਪਹਿਲੇ ਮਿਲੀ ਸੀ ਜੀ ਵਿਆਹ ਤੋਂ ਬਾਅਦ, ਪਹਿਲੇ ਰਿਸ਼ਤਾ ਤਾਂ ਮੇਰਾ ਹੋਇਆ ਸੀ ਪਹਿਲੇ, ਜਦ ਮੈਂ ਵਿਆਹ ਕੇ ਸਰਾਇਨਾਗਾ ਪਿੰਡ ਆਈ, ਸਾਡਾ ਘਰ ਹੈਗਾ ਸਰਾਇਨਾਗਾ ਦੇ ਵਿੱਚ। ਇਹ ਜਿਹੜਾ ਪਿੰਡ ਹੈ ਇਹ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ। ਤੇ ਡੈਡੀ ਨੇ ਮੈਨੂੰ ਆਪਣੇ ਕੋਲ ਬਿਠਾ ਕੇ ਇੱਕੋ ਗੱਲ ਕਹੀ ਸੀ ਕਿ ਬੇਟਾ, ਇਹ ਜਿਹੜੀ ਜਗ੍ਹਾ ਹੈ ਇਹ ਬੜੀ ਪਵਿੱਤਰ ਜਗ੍ਹਾ ਹੈ ਤੇ ਅਸੀਂ ਬੜੇ ਖੁਸ਼ਕਿਸਮਤ ਹੈ ਕਿ ਅਸੀਂ ਇੰਨੀ ਪਵਿੱਤਰ ਜਗ੍ਹਾ ਦੇ ਵਿੱਚ ਰਹਿੰਦੇ ਹਾਂ ਕਿ ਸਾਡਾ ਘਰ ਇੱਥੇ ਹੈ। ਤੇ ਮੈਂ ਇੱਕੋ ਗੱਲ ਤੁਹਾਨੂੰ ਕਹਿਣੀ ਹੈ ਕਿ ਅਸੀਂ ਕਦੀ ਇਸ ਮਿੱਟੀ ਨੂੰ ਪਲੀਤ ਨਹੀਂ ਕਰਨਾ। ਮੇਰੇ ਫਾਦਰ ਇਨ ਲਾਅ ਨੇ ਮੈਨੂੰ ਹਮੇਸ਼ਾ ਬਹੁਤ ਪਿਆਰ ਦਿੱਤਾ, ਮੈਨੂੰ ਬੇਟੀ ਵਾਂਗ ਰੱਖਿਆ, ਕਦੀ ਨੂੰਹ ਨਹੀਂ ਸਮਝਿਆ। ਇੱਥੇ ਤੱਕ ਕਿ ਜਦ ਵੀ ਕੋਈ ਗੱਲ ਕਰਨੀ ਹੁੰਦੀ ਸੀ ਮੈਨੂੰ ਕਹਿੰਦੇ ਸੀ ਕਾਗਜ਼ ਪੈਨਸਲ ਲੈ ਕੇ ਆਓ ਤੇ ਲਿਖਣਾ ਹੈਗਾ ਕਿ ਆਹ ਆਹ ਅਸੀਂ ਕਰਨਾ ਹੈਗਾ। ਤੇ ਬਿਲਕੁਲ ਤੁਸੀਂ ਕਹਿੰਦੇ ਹੋ ਗੱਲ ਨਹੀਂ ਕਰਦੇ ਸੀਗੇ, ਉਹ ਗੱਲ ਕਰਦੇ ਸੀ ਬੜੀ ਨਾਪ ਤੋਲ ਕੇ, ਕੋਈ ਫਾਲਤੂ ਗੱਲ ਨਹੀਂ ਕਰਦੇ ਸੀ, ਬੜੀ ਸਿਆਣੀ ਗੱਲਾਂ ਵੀ ਕਰਦੇ ਸੀ, ਮਗਰ ਟੱਬਰ ਦੇ ਵਿੱਚ ਤਾਂ ਗੱਲਾਂ ਬਾਤਾਂ ਜਿਵੇਂ ਆਮ ਬੰਦੇ ਕਰਦੇ ਉਹ ਤਾਂ ਕਰਦੇ ਸੀਗੇ, ਮਗਰ ਜਦ ਉਹਨਾਂ ਨੇ ਕੋਈ ਰਾਜਨੀਤਿਕ ਗੱਲ ਕਰਨੀ ਸੀਗੀ ਉਹ ਬੜੇ ਤੋਲ ਕੇ ਆਪਣੀ ਗੱਲ ਕਰਦੇ ਸੀ, ਕੋਈ ਇਹੋ ਜਿਹੀ ਗੱਲ ਨਹੀਂ ਕਰਦੇ ਸੀ ਜਿਹਦੇ ਵਿੱਚ ਕੋਈ ਇਤਰਾਜ਼ ਕਰੇ। ਠੀਕ ਹੈ ਜੀ।
ਜੀ ਬਿਲਕੁਲ। ਔਰ ਜੇਕਰ ਸਿਆਸੀ ਉਹਨਾਂ ਦੀ ਲੰਬੀ ਪਾਰੀ ਖੇਡੀ ਉਹਨਾਂ ਨੇ, ਕਿੰਨੀ ਵੇਰਾ ਐਮ ਐਲ ਏ ਬਣੇ, ਕਿੰਨੀ ਵੇਰਾ ਮੰਤਰੀ ਬਣਨ ਤੋਂ ਬਾਅਦ ਮੁੱਖ ਮੰਤਰੀ ਬਣਨ ਦਾ ਸਬੱਬ ਮਿਲਿਆ ਉਹਨਾਂ ਨੂੰ, ਔਰ ਗਵਰਨਰ ਰਹੇ ਦੋ ਸੂਬਿਆਂ ਦੇ। ਜਦੋਂ ਉਹ ਸਿਆਸਤ ਵਿੱਚ ਅਜੇ ਵਿਧਾਨ ਸਭਾ 'ਚ ਨਹੀਂ ਵੀ ਸਨ ਤਾਂ ਤਾਂ ਵੀ ਉਹਨਾਂ ਦੀ ਪੈਂਠ ਜਿਹੜੀ ਹੈ ਮੈਂ ਖੁਦ ਦੇਖੀ ਹੈ, ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਸਤਿਕਾਰ ਸੀਗਾ, ਲੋਕਾਂ ਨੂੰ ਉਹਨਾਂ ਦੀ ਹੋਂਦ ਦਾ ਹਮੇਸ਼ਾ ਅਹਿਸਾਸ ਹੁੰਦਾ ਸੀਗਾ।
ਹਾਂਜੀ
ਤਾਂ ਉਹ ਆਪਣੇ ਇਲਾਕੇ ਦੀ ਸਿਆਸਤ ਵਿੱਚ ਕਾਰਗੁਜ਼ਾਰੀ ਕਿਵੇਂ ਰਹੀ? ਦੱਸਦੇ ਨੇ ਕਿ ਪਹਿਲਾਂ ਬਾਦਲ ਸਾਹਿਬ ਨਾਲ ਸਿਆਸੀ ਇਟਕੜਿੱਕਾ ਸੀ, ਚੋਣਾਂ ਵੀ ਲੜੀਆਂ, ਚੋਣਾਂ ਜਿੱਤੀਆਂ ਵੀ, ਬਾਦਲ ਸਾਹਿਬ ਨੂੰ ਹਰਾਇਆ ਵੀ, ਲੇਕਿਨ ਬਾਅਦ ਵਿੱਚ ਲੋਕੀ ਕਹਿੰਦੇ ਨੇ ਕਿ ਦੋਹਾਂ ਪਰਿਵਾਰਾਂ ਦਾ ਸਮਝੌਤਾ ਹੋ ਗਿਆ ਸੀਗਾ ਕਿ ਆਪਸ ਵਿੱਚ ਅਸੀਂ ਸਿਆਸੀ ਸਿੰਗ ਨਹੀਂ ਫਸਾਉਣੇ।
ਹਾਂਜੀ। ਨਹੀਂ ਜੀ, ਬਰਾੜ ਸਾਹਿਬ ਤੇ ਬਾਦਲ ਸਾਹਿਬ ਇੱਕ ਦੂਜੇ ਨਾਲ ਕਦੇ ਨਹੀਂ ਫਿਰ ਉਸ ਤੋਂ ਬਾਅਦ ਖੜੇ, ਮਗਰ ਸੁਖਬੀਰ ਬਾਦਲ ਦੇ ਖਿਲਾਫ ਪਹਿਲੇ ਬਬਲੀ ਮੇਰੇ ਨਨਾਣ ਜੀ ਉਹ ਲੜੇ ਸੀਗੇ ਇਲੈਕਸ਼ਨ ਐਮਪੀ ਦੀ। ਉਹ ਤੋਂ ਬਾਅਦ ਜਦ ਜਗਮੀਤ ਬਰਾੜ ਨੇ ਫਰੀਦਕੋਟ ਛੱਡ ਦਿੱਤਾ ਸੀਗਾ ਤੇ ਖਾਲੀ ਰਹਿ ਗਿਆ ਸੀਗਾ, ਤੇ ਫਿਰ ਮੈਂ ਵੀ ਉਹਨਾਂ ਦੇ ਖਿਲਾਫ ਲੜੀ ਸੀ। ਤੇ ਇਸ ਲਈ ਸਮਝੌਤੇ ਦੀ ਗੱਲ ਜਿਹੜੀ ਹੈਗੀ ਇਹ ਨਹੀਂ ਸੀਗੀ। ਹਾਂ, ਇਹ ਮੈਂ ਜ਼ਰੂਰ ਕਹੂੰਗੀ ਕਿ ਬਾਦਲ ਸਾਹਿਬ ਲੰਬੀ ਤੋਂ ਲੜਨ ਲੱਗ ਪਏ ਤੇ ਬਰਾੜ ਸਾਹਿਬ ਮੁਕਤਸਰ ਆ ਗਏ, ਤੇ ਇਸ ਲਈ ਇਹਨਾਂ ਦੇ ਟੱਕਰਾ ਫਿਰ ਨਹੀਂ ਹੋਇਆ ਕਿਉਂਕਿ ਇਹਨਾਂ ਦੇ ਇਲਾਕੇ ਅਲੱਗ ਹੋ ਗਏ ਸੀਗੇ। ਪਰ ਗਿੱਦੜਬਾਹਾ ਦੀ ਇਲੈਕਸ਼ਨ ਦੇ ਵਿੱਚ ਬਰਾੜ ਸਾਹਿਬ ਨੇ ਬਾਦਲ ਸਾਹਿਬ ਨੂੰ ਜਦ ਹਰਾਇਆ ਸੀ, ਇਹ ਤਾਂ ਐਵੇਂ ਲੋਕਾਂ ਨੇ ਗੱਲ ਬਣਾ ਲਈ ਕਿ ਸਮਝੌਤਾ ਹੋਇਆ, ਕੋਈ ਸਮਝੌਤਾ ਨਹੀਂ ਸੀ। ਇਹ ਮੈਂ ਜ਼ਰੂਰ ਕਹੂੰਗੀ ਕਿ ਤਮੀਜ਼ ਬੜੀ ਸੀਗੀ। ਜਿਵੇਂ ਅੱਜ ਕੱਲ੍ਹ ਇੱਕ ਦੂਜੇ ਦੇ ਖਿਲਾਫ ਲੋਕੀ ਬੋਲਦੇ ਨੇ, ਇਹ ਬਰਾੜ ਸਾਹਿਬ ਨੇ ਕਦੀ ਨਹੀਂ ਕੀਤਾ ਤੇ ਨਾ ਬਾਦਲ ਸਾਹਿਬ ਨੇ ਕੀਤਾ। ਹਮੇਸ਼ਾ ਤਮੀਜ਼ ਦੇ ਨਾਲ ਪੇਸ਼ ਹੁੰਦੇ ਸੀ ਔਰ ਇਲੈਕਸ਼ਨ ਜਦ ਲੜਦੇ ਸੀ ਤਾਂ ਪੂਰੇ ਜ਼ੋਰ ਨਾਲ ਲੜਦੇ ਸੀ।
ਸਰਦਾਰ ਹਰਚਰਨ ਸਿੰਘ ਬਰਾੜ ਸਾਹਿਬ ਦੀ ਸਿਆਸਤ ਦੁਨੀਆ ਜਾਣਦੀ ਹੈ। ਉਹਨਾਂ ਦੀ ਬੈਟਰ ਹਾਫ ਸ਼੍ਰੀਮਤੀ ਗੁਰਵਿੰਦਰ ਕੌਰ ਬਰਾੜ, ਉਹਨਾਂ ਨੇ ਵੀ ਸਿਆਸਤ ਵਿੱਚ ਕੋਈ ਆਪਣਾ ਬਣਦਾ ਸਰਦਾ ਰੋਲ ਜਿਹੜਾ ਅਦਾ ਕੀਤਾ ਹੈਗਾ, ਜਿਹੜਾ ਲੋਕ ਯਾਦ ਕਰਦੇ ਨੇ। ਉਪਰੰਤ ਸਨੀ ਬਰਾੜ ਸਾਹਿਬ, ਸਵਰਗਵਾਸੀ ਸਨੀ ਬਰਾੜ ਹੋਣੀ ਤੁਹਾਡੇ ਪਤੀ, ਉਹਨਾਂ ਨੇ ਚੋਣਾਂ ਲੜੀਆਂ, ਤੁਸੀਂ ਚੋਣਾਂ ਲੜੀਆਂ, ਬਬਲੀ ਬਰਾੜ ਨੇ ਚੋਣਾਂ ਲੜੀਆਂ। ਇਹ ਪਰਿਵਾਰ ਸਾਰਾ ਸਿਆਸਤ ਵਿੱਚ ਕੋਈ ਮੈਂਬਰ ਬਚਿਆ ਨਹੀਂ ਹੈ, ਪਰ ਤੁਹਾਡੇ ਤੋਂ ਬਾਅਦ ਅਗਲੀ ਪੀੜ੍ਹੀ ਦਾ ਕਿਵੇਂ ਹੈ?
ਅਗਲੀ ਪੀੜ੍ਹੀ ਜੀ, ਮੇਰੇ ਤਿੰਨ ਬੇਟੇ ਨੇ, ਮਗਰ ਉਹ ਕਾਰੋਬਾਰ ਦੇ ਵਿੱਚ ਲੱਗੇ ਨੇ। ਉਹ ਕਹਿੰਦੇ ਨੇ ਕਿ ਹੁਣ ਸਿਆਸਤ ਕਾਫੀ ਗੰਦੀ ਹੋ ਗਈ ਹੈ, ਇਸ ਲਈ ਹੁਣੇ ਤੱਕ ਕਹਿੰਦੇ ਨੇ ਕਿ ਅਸੀਂ ਨਹੀਂ ਇੰਟਰਸਟਿਡ। ਮੇਰਾ ਛੋਟਾ ਬੇਟਾ ਕਰਨਵੀਰ ਸ਼ੁਰੂ ਦੇ ਵਿੱਚ ਯੂਥ ਕਾਂਗਰਸ ਦੇ ਵਿੱਚ ਇੰਟਰਸਟਿਡ ਸੀ, ਮਗਰ ਜਦ ਉਹਨੇ ਦੇਖਿਆ ਕਿ ਇਹਦੀ ਗ੍ਰਾਫ ਡਿੱਗਦੀ ਜਾ ਰਹੀ ਹੈ ਤੇ ਲੋਕ ਜਿਹੜੇ ਪੋਲੀਟਿਕਸ ਦੇ ਵਿੱਚ ਆ ਰਹੇ ਨੇ ਉਹ ਬਰਾੜ ਸਾਹਿਬ ਵਰਗੇ ਨਹੀਂ ਹੈ, ਬਹੁਤ ਘੱਟ ਲੋਕ ਹੈਗੇ ਨੇ ਐਥੀਕਲ, ਤੇ ਇਸੇ ਲਈ ਉਹਨੇ ਵੀ ਕਿਹਾ ਕਿ ਮੈਂ ਆਪਣੀ ਕਮਾਈਆਂ ਦੇ ਵਿੱਚ ਕਰਦੀ ਹਾਂ। ਉਹ ਆਪਣੇ ਬੱਚਿਆਂ ਨੂੰ ਸਾਂਭਦੇ ਨੇ, ਆਪਣੇ ਕੰਮ ਕੁਮ ਕਰਦੇ ਨੇ ਤੇ ਪੋਲੀਟਿਕਸ ਦੇ ਵਿੱਚ ਹੁਣੇ ਤੱਕ ਉਹਨਾਂ ਦੀ ਕੋਈ ਦਿਲਚਸਪੀ ਨਹੀਂ ਆਈ। ਅੱਗੇ ਜਾ ਕੇ ਦੇਖਾਂਗੇ, ਕੀ ਪਤਾ।
ਤੁਸੀਂ ਅਜੇ ਸਰਗਰਮ ਹੋ ਕਰਨ ਬਰਾੜ ਜੀ, ਔਰ ਆਲਾ ਦੁਆਲਾ ਬਦਲਦਾ ਜਾ ਰਿਹਾ ਹੈ। ਤੁਹਾਡੇ ਮੁਕਤਸਰ ਇਲਾਕੇ ਤੋਂ ਜਾਂ ਇਸ ਖਿੱਤੇ ਚੋਂ ਕੁਝ ਇੱਕ ਸਿਆਸਤਦਾਨ, ਉਹਨਾਂ ਦਾ ਨਾਮ ਅਸੀਂ ਕੱਲ੍ਹ ਪਰਸੋਂ ਹੀ ਲੈ ਰਹੇ ਸਾਂ, ਉਹਨਾਂ ਤੇ ਬਕਾਇਦਾ ਗੱਲਬਾਤ ਵੀ ਕੀਤੀ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਚਲੇ ਗਏ ਨੇ। ਕਾਂਗਰਸ ਦਾ ਪ੍ਰਧਾਨ ਤੁਹਾਡੇ ਆਸ-ਪਾਸ ਹਲਕੇ ਦੇ ਵਿੱਚ ਹੈ, ਔਰ aam admi party ਨੇ ਦੇ ਪੰਜਾਬ ਦੀ ਸਿਆਸਤ ਦੀ ਨੁਹਾਰ ਰੰਗ ਰੂਪ ਬਦਲ ਦਿੱਤਾ ਸੀ।
ਹਾਂਜੀ,
ਅੱਜ ਕੱਲ੍ਹ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਛੇਤੀ ਟਰੈਕਸ਼ਨ ਫੜ ਰਹੀ ਹੈ, ਮੋਮੈਂਟਮ ਫੜ ਰਹੀ ਹੈ। ਲੋਕ ਜਿਹੜਾ ਸਿਆਸਤਦਾਨ ਪਹਿਲਾਂ ਸਮੇਂ ਤੋਂ ਪਹਿਲਾਂ, ਜਿਵੇਂ ਕਹਿੰਦੇ ਨੇ ਕਿ ਜਾਨਵਰ ਕਿਸੇ ਬਿਪਤਾ ਨੂੰ ਪਹਿਲਾਂ ਸਮਝ ਲੈਂਦੇ ਨੇ, ਸਿਆਸਤਦਾਨਾਂ ਦੇ ਕਹਿੰਦੇ ਇੱਕ ਰਗ ਵਾਧੂ ਹੁੰਦੀ ਹੈ, ਇਹ ਪਹਿਲਾਂ ਸਮਝ ਲੈਂਦੇ ਆ ਤੇ ਉਹ ਸਮਝਦੇ ਨੇ ਕਿ ਜੇਕਰ ਇੰਨੀ ਭਾਰੀ ਗਿਣਤੀ 'ਚ ਕਾਂਗਰਸ ਹੁਣ ਕਾਂਗਰਸ ਵਾਲੇ ਛੱਡ ਛੱਡ ਕੇ BJP ਵਾਲੇ ਪਾਸੇ ਜਾ ਰਹੇ ਨੇ ਤਾਂ BJP ਦਾ ਇਸ ਵੇਲੇ ਲੱਗਦਾ ਹੈ ਕਿ ਆਉਣ ਵਾਲਾ ਕੱਲ੍ਹ ਮਜ਼ਬੂਤ ਹੋਏਗਾ।
ਇਸ ਤਰ੍ਹਾਂ
ਮੈਂ ਤੁਹਾਡੇ ਵਿਚਾਰ ਜਾਣਨਾ ਚਾਹੁੰਦਾ।
ਇਸ ਤਰ੍ਹਾਂ ਜੀ ਕਿ ਜਦ ਇੱਥੇ ਸਾਡੇ ਕਿਸਾਨਾਂ ਦਾ ਐਜੀਟੇਸ਼ਨ ਹੋਇਆ ਸੀਗਾ, ਮੋਦੀ ਸਾਹਿਬ ਇੱਕ ਵਾਰੀ ਵੀ ਕਿਸਾਨਾਂ ਨਾਲ ਉਹਨਾਂ ਨੇ ਨਾ ਗੱਲ ਕੀਤੀ, ਨਾ ਉਹਨਾਂ ਨੇ ਕੋਈ ਵਟਾ ਕੋਈ ਜਿਵੇਂ ਕਹਿੰਦੇ ਨਾ ਕੋਈ ਥੋੜ੍ਹੀ ਬਹੁਤੀ ਆਪ ਨਾ ਕਰਦੇ, ਕਿਸੇ ਬੰਦੇ ਨੂੰ ਅੱਗੇ ਲਗਾ ਕੇ ਉਹਨਾਂ ਦੇ ਥਰੂ ਵੀ ਗੱਲ ਕਰਾਉਂਦੇ, ਉਹਨਾਂ ਨੇ ਨਹੀਂ ਕੀਤਾ। ਤੇ ਕਿਸਾਨ ਤੁਹਾਨੂੰ ਪਤਾ ਕਾਫੀ ਦੇਰ ਦੇ ਲਈ ਹੜਤਾਲ ਤੇ ਬੈਠੇ ਰਹੇ ਸੀਗੇ, ਸੜਕਾਂ ਦੇ ਉੱਤੇ ਸੀਗੇ। ਤੇ ਇਸ ਕਰਕੇ ਪਿੰਡਾਂ ਦੇ ਵਿੱਚ BJP ਹੈ ਨਹੀਂ ਖੇਤੀ ਦੇ ਮਹਿਕਮੇ ਦੇ ਵਿੱਚ। ਹਾਂ, ਸ਼ਹਿਰਾਂ ਦੇ ਵਿੱਚ ਇਹਨਾਂ ਦੇ ਜ਼ਰੂਰ ਇਨਰੋਡ ਬਣੇ ਨੇ, ਮਗਰ ਮੈਂ ਨਹੀਂ ਕਹਿੰਦੀ ਕਿ BJP ਦਾ ਹੁਣ ਵੀ ਕੋਈ ਵਜੂਦ ਹੈ ਆਪਣੇ ਪੰਜਾਬ ਦੇ ਵਿੱਚ, ਇੰਨਾ ਹੈ ਨਹੀਂ। ਜੇ ਇਹ ਕਿਸੇ ਦੇ ਨਾਲ ਸਮਝੌਤਾ ਕਰਕੇ ਇਕੱਠੀ ਇਲੈਕਸ਼ਨ ਲੜਨ, ਫਿਰ ਇਹਨਾਂ ਦਾ ਕੁਛ ਬਣ ਸਕਦਾ। ਇਕੱਲੇ ਇਹ ਨਹੀਂ, ਇਸ ਮੌਕੇ ਇਹ ਨਹੀਂ ਲੜ ਸਕਦੇ, ਇਹ ਨਹੀਂ ਜਿੱਤ ਸਕਦੇ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਮੈਂ ਚਾਹਣਾ ਕਿ ਤੁਸੀਂ ਲੋਕਾਂ ਨੂੰ ਮਿਲਦੇ ਗਿਲਦੇ ਹੋ, ਤੁਸੀਂ ਸਿਆਸਤਾਂ ਨੂੰ ਬਹੁਤ ਵੱਖੋ ਵੱਖਰੇ ਕੋਨਾਂ ਤੋਂ ਸਮਝਦੇ ਹੋ।
ਇਹ ਮੇਰੀ ਰਾਏ, ਮੇਰੀ ਓਪੀਨੀਅਨ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵਿਸ਼ੇਸ਼ ਟਿੱਪਣੀ ਚਾਹੁੰਦੇ ਹਾਂ ਤੁਹਾਡੇ ਕੋਲੋਂ ਅਸੀਂ, ਕਿਉਂਕਿ ਕਿਉਂਕਿ ਲੋਕਾਂ ਨੇ ਇੱਕ ਮੌਕਾ ਦਿੱਤਾ ਸੀਗਾ ਸਟੈਬਲਿਸ਼ ਪਾਰਟੀਆਂ ਨੂੰ ਪਾਸੇ ਕਰਕੇ ਇੱਕ ਪੇਸ਼ਾਵਰ ਕਮੇਡੀਅਨ ਨੂੰ ਮੁੱਖ ਮੰਤਰੀ ਬਣਾਤਾ, aam admi party ਨੂੰ ਬਹੁਤ ਭਾਰੀ ਜਿੱਤ ਦਿੱਤੀ, ਲੇਕਿਨ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦਾ ਲੋਕਾਂ ਪ੍ਰਤੀ ਜਿਹੜਾ ਰਵੱਈਆ ਤੇ ਲੋਕਾਂ ਦਾ ਉਹਨਾਂ ਪ੍ਰਤੀ ਰਵੱਈਏ ਬਾਰੇ ਮੈਂ ਆਪ ਜੀ ਦੇ ਖਿਆਲ ਚਾਹੁੰਦਾ।
ਦੇਖੋ ਜੀ, ਕੋਈ ਸਿਆਣੇ ਵੀ ਹੈਗੇ ਨੇ, ਮਗਰ ਜ਼ਿਆਦਾਤਰ ਪਰਸੈਂਟੇਜ ਵਾਈਜ਼ ਇਹਨਾਂ ਦੇ ਜਿਹੜੇ ਹੈਗੇ ਨੇ ਐਮ ਐਲ ਏ, ਇਹਨਾਂ ਨੂੰ ਜਾਂਚ ਹੀ ਨਹੀਂ ਕਿ ਕਿਵੇਂ ਕੰਮ ਕਰਾਉਣਾ ਹੈ। ਕਈ ਹੁੰਦੇ ਨੇ ਨਾ ਜੀ, ਤੁਸੀਂ ਟ੍ਰੇਨਿੰਗ ਲਓ। ਹੁਣ ਜਿਵੇਂ ਸਾਡੇ ਟੱਬਰ ਨੂੰ ਦੇਖੋ, ਅਸੀਂ ਕਦੋਂ ਤੋਂ ਦੇਖ ਰਹੇ ਹਾਂ, ਪਹਿਲੇ ਬਰਾੜ ਸਾਹਿਬ ਨੂੰ, ਫਿਰ ਮੇਰੇ ਮਦਰ ਇਨ ਲਾਅ ਨੂੰ, ਫਿਰ ਸਨੀ ਜੀ ਮੇਰੇ ਹਸਬੈਂਡ ਨੂੰ, ਕਿ ਕਿਵੇਂ ਲੋਕਾਂ ਨਾਲ ਕੰਮ ਕਰੀਦਾ, ਕੀ ਕਰੀਦਾ, ਅਫਸਰਾਂ ਨਾਲ ਕਿਵੇਂ ਗੱਲ ਕਰੀਦੀ, ਕਿਵੇਂ ਕੰਮ ਕਰਵਾਈਦਾ। ਤੁਸੀਂ ਐਵੇਂ ਧੱਕੇ ਚੋਰੀ ਤਾਂ ਨਹੀਂ ਨਾ ਕੰਮ ਕਰਾ ਸਕਦੇ। ਕਈਆਂ ਨੂੰ ਪਤਾ ਹੀ ਨਹੀਂ ਕਿ ਕਿਵੇਂ ਕੰਮ ਕਰਾਉਣਾ। ਉਹ ਹੁੰਦਾ ਨਾ ਅਨਾੜੀ, ਕਈ ਤਾਂ ਪੜ੍ਹੇ ਲਿਖੇ ਵੀ ਹੈ ਨਹੀਂ।
ਹੂੰ
ਮੇਰੇ ਹਿਸਾਬ ਦੇ ਵਿੱਚ ਜਿਹੜਾ ਵੀ ਕੋਈ ਇਲੈਕਸ਼ਨ ਲੜਦਾ, ਉਹਨੂੰ ਪਹਿਲੇ ਪੜ੍ਹਾਈ ਉਹਦੀ ਦੇਖਣੀ ਚਾਹੀਦੀ ਹੈ। ਉਹਨੂੰ ਅਲਾਊ ਹੀ ਨਹੀਂ ਕਰਨਾ ਚਾਹੀਦਾ ਜੇ ਅਨਪੜ੍ਹ ਹੈ ਕਿ ਉਹ ਇਲੈਕਸ਼ਨ ਲੜੇ, ਕਿਉਂਕਿ ਉਹ ਅੱਗੇ ਕੀ ਕਰੂਗਾ? ਵਿਧਾਨ ਸਭਾ ਦੇ ਵਿੱਚ ਜਦ ਅਸੀਂ ਜਾਂਦੇ ਹਾਂ, ਆਈਡੀਆ ਤਾਂ ਇਹੀ ਹੁੰਦਾ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ ਕਿ ਤੁਸੀਂ ਸਾਨੂੰ ਕੋਈ ਸਹੂਲੀਅਤ ਦੋਗੇ, ਸਾਡੇ ਇਲਾਕੇ ਦੇ ਵਿੱਚ ਕੁਛ ਆਊਗਾ, ਸਾਡੇ ਤੁਸੀਂ ਲਿਵਿੰਗ ਨੂੰ ਅੱਛਾ ਬਣਾਓਗੇ। ਅਸੀਂ ਇਸ ਲਈ ਤਾਂ ਨਹੀਂ ਆਏ ਕਿ ਲੋਕੀ ਆਪਣੀ ਜੇਬਾਂ ਭਰਨ। ਮੁਸ਼ਕਲ ਤਾਂ ਇੱਥੇ ਆ ਗਈ ਨਾ ਜੀ ਕਿ ਹੁਣ ਜਿਹੜੀ ਫੋਕਸ ਹੈ ਉਹ ਇਹ ਨਹੀਂ ਕਿ ਪੰਜਾਬ ਨੂੰ ਤਰੱਕੀ ਦੇ ਵੱਲ ਕਰੀਏ। ਇਹ ਇਹਨਾਂ ਦਾ ਇਹੀ ਹੈ ਕਿ ਅਸੀਂ ਬਸ ਦੂਜਿਆਂ ਨੂੰ ਅੰਗੂਠਾ ਦਿਖਾਉਣਾ ਹੈ। ਉਹ ਗੱਲ ਨਹੀਂ ਬਣਦੀ ਜੀ, ਕਿਉਂਕਿ ਅਖੀਰ ਦੇ ਵਿੱਚ ਪੋਲਿਟਿਕਸ ਦੇ ਵਿੱਚ ਤਰੱਕੀ ਵੱਲ ਤੁਰਨਾ ਪੈਂਦਾ ਹੈ। ਜੇ ਤੁਸੀਂ ਆਪਣੇ ਸੂਬੇ ਨੂੰ ਪਿਆਰ ਕਰਦੇ ਹੋ ਤੇ ਆਪਣੇ ਲੋਕਾਂ ਨੂੰ ਪਿਆਰ ਕਰਦੇ ਹੋ, ਫਿਰ ਤੁਸੀਂ ਇੰਨਾ ਸੋਚਣਾ ਕਿ ਅਸੀਂ ਪ੍ਰੋਗਰੈਸ ਵੱਲ ਜਾਈਏ।
ਸਾਡਾ ਪੰਜਾਬ ਕਿਸੇ ਜ਼ਮਾਨੇ ਇੱਕ ਨੰਬਰ ਤੇ ਹੁੰਦਾ ਸੀ, ਅਸੀਂ ਕਿੱਥੇ ਡਿੱਗ ਕੇ ਪਹੁੰਚ ਗਏ। ਇਹ ਸੋਚਣ ਵਾਲੀਆਂ ਗੱਲਾਂ ਜੀ। ਮੈਂ ਤਾਂ ਜਿੱਥੇ ਵੀ ਜਾਂਦੀ ਹਾਂ, ਜਦ ਵੀ ਮੈਨੂੰ ਕੋਈ ਕਹਿੰਦਾ ਕਿ ਕੋਈ ਤੁਸੀਂ ਬੋਲੋ, ਮੈਂ ਇਹੀ ਕਹਿੰਦੀ ਹਾਂ, ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਇਹ ਸੋਚੋ ਕਿ ਅਗਲੇ ਪੰਜ ਸਾਲ ਤੁਹਾਡੀ ਵੋਟ ਦੇ ਮੁਤਾਬਿਕ ਚੱਲੂ, ਔਰ ਜੇ ਤੁਸੀਂ ਕੋਈ ਸਿਆਣੇ ਬੰਦੇ ਨੂੰ ਅੱਗੇ ਲਗਾਓਗੇ ਫਿਰ ਤੁਹਾਡਾ ਕੋਈ ਫਾਇਦਾ ਹੋਊਗਾ, ਤੁਹਾਡੇ ਬੱਚਿਆਂ ਨੂੰ ਫਾਇਦਾ ਹੋਊਗਾ। ਤੁਸੀਂ ਇਹਨਾਂ ਦੀ ਫਿਊਚਰ ਨੂੰ ਖਰਾਬ ਨਾ ਕਰੋ।
ਕਰਨ ਬਰਾੜ ਜੀ, ਭਾਵੇਂ ਮੇਰਾ ਪਰਿਵਾਰ ਵੀ ਸਿਆਸਤ ਵਿੱਚ ਸੀਗਾ ਜਾਂ ਹੈ, ਲੇਕਿਨ ਮੈਨੂੰ ਨਿੱਜੀ ਤੌਰ ਤੇ ਬਹੁਤ ਘੱਟ ਮੌਕਾ ਮਿਲਿਆ ਕਿ ਮੈਂ ਬਰਾੜ ਸਾਹਿਬ ਨਾਲ ਕਿਤੇ ਸਾਹਮੋ ਸਾਹਮਣੇ ਬਹਿ ਕੇ ਗੱਲਬਾਤ ਕਰ ਸਕਾਂ। ਇੱਕ ਵਾਰ ਜਦੋਂ ਇਰੀਗੇਸ਼ਨ ਮਿਨਿਸਟਰ ਸਨ ਉਦੋਂ, ਇੱਕ ਵਾਰ ਸ਼ਾਇਦ ਮੇਰੀ ਸ਼ਾਦੀ ਤੇ ਸਾਡੇ ਘਰ ਆਏ ਸਨ, ਥੋੜ੍ਹਾ ਜਿਹਾ ਉਦੋਂ ਮੌਕਾ ਮਿਲਿਆ ਮੈਨੂੰ।
ਅੱਛਾ।
ਬੇਸਿਕਲੀ ਹੀ ਵਾਸ, ਪੀਪਲ ਆਮ ਕਰਕੇ ਕਹਿੰਦੇ ਨੇ ਕਿ ਹੀ ਵਾਸ ਵੈਰੀ ਅਲੂਫ, ਐਵੇਂ ਗਲੀਆਂ ਬਾਜ਼ਾਰਾਂ ਦੇ ਵਿੱਚ ਨਹੀਂ ਸੀ ਫਿਰਦੇ।
ਹੂੰ
ਹਾਂ, ਹਲਕੇ ਤੇ ਪੂਰੀ ਪਕੜ ਸੀਗੀ ਔਰ he always knew what he was doing. ਤੁਸੀਂ ਲੋਕਾਂ ਨੂੰ ਕਿੰਨਾ ਕੁ ਮਿਲਦੇ ਹੋ ਤੇ ਬਰਾੜ ਪਰਿਵਾਰ ਹੁਣ ਲੋਕਾਂ ਨੂੰ ਐਕਸੈਸਿਬਲ ਹੈ?
ਦੇਖੋ ਜੀ, ਮੈਨੂੰ ਹੁਣ ਵੀ ਲੋਕੀ ਕਹਿੰਦੇ ਨੇ ਕਿ ਤੁਸੀਂ ਜੀ ਇਲੈਕਸ਼ਨ ਜ਼ਰੂਰ ਲੜਨੀ ਹੈ, ਕਿਉਂਕਿ ਮੈਂ ਹਾਰ ਗਈ ਸੀ ਨਾ, ਤੂਫਾਨ ਆਇਆ ਜਦ ਸੁਨਾਮੀ ਵਾਂਗਰ ਇਹ aam admi party ਜਦ ਆਏ। ਮਗਰ ਗੱਲ ਇੱਥੇ ਆਉਂਦੀ ਹੈ ਜੀ ਕਿ ਲੋਕੀ ਹੁਣ ਵੀ ਬਰਾੜ ਸਾਹਿਬ ਦਾ ਜਿਹੜਾ ਇਲਾਕਾ ਹੈ ਨਾ, ਜਿਹੜਾ ਮੁਕਤਸਰ ਇਲਾਕਾ ਹੈ, ਇੱਥੇ ਲੋਕੀ ਤਿੰਨ ਤਿੰਨ ਪੀੜ੍ਹੀਆਂ ਦੇ ਲੋਕੀ ਸਾਡੇ ਨਾਲ ਜੁੜੇ ਹੋਏ ਨੇ। ਡੈਡੀ ਨੇ ਲੋਕਾਂ ਤੇ ਬਹੁਤ ਕੰਮ ਕੀਤੇ, ਕਈਆਂ ਨੂੰ ਨੌਕਰੀਆਂ ਦਵਾਈਆਂ, ਕਈਆਂ ਨੂੰ ਜਿੰਨਾ ਕੋਈ ਪ੍ਰੋਬਲਮ ਦੇ ਵਿੱਚ ਉਹਨਾਂ ਨੂੰ ਕੱਢਿਆ ਪ੍ਰੋਬਲਮ ਦੇ ਵਿੱਚੋਂ। ਤੁਸੀਂ ਕਹਿੰਦੇ ਹੋ ਅਲੂਫ ਸੀਗੇ, ਜੇ ਤੁਸੀਂ ਕਦੇ ਜਦ ਡੈਡੀ ਜਿਉਂਦੇ ਸੀਗੇ, ਰਾਈਟ ਟਿਲ ਹੀ ਡਾਈਡ, ਇੱਥੇ ਕੁਰਸੀ ਬਾਹਰ ਡਾਈ ਹੁੰਦੀ ਸੀ, ਇੱਥੇ ਹੁੰਦਾ ਸੀ ਜਿਵੇਂ ਕੋਈ ਮੇਲਾ ਲੱਗਿਆ, ਲੋਕੀ ਆਈ ਜਾਂਦੇ ਸੀ ਉਹਨਾਂ ਨੂੰ ਮਿਲਣ, ਇੰਨਾ ਪਿਆਰ ਸੀਗਾ। ਐਵੇਂ ਤਾਂ ਨਹੀਂ ਉਹ ਇੰਨੀ ਵਾਰੀ ਇਲੈਕਸ਼ਨ ਜਿੱਤੇ।
ਹੂੰ
ਡੈਡੀ ਨੂੰ ਕਿੰਨੇ ਸਾਲ ਹੋ ਗਏ ਜੀ ਇਹ ਤਾਂ। ਔਰ ਜਿਸ ਦਿਨ ਬਰਾੜ ਸਾਹਿਬ ਗੁਜ਼ਰ ਗਏ ਨੇ, ਇੱਥੇ ਦੇਖਣ ਇੱਥੇ ਇੰਨੀ ਦੁਨੀਆ ਆਈ ਸੀ ਕਿ ਸਾਡੇ ਤਾਂ ਤੁਸੀਂ ਕਹਿੰਦੇ ਹੋ ਦੀਵਾਰਾਂ ਹੀ ਟੁੱਟਣ ਵਾਲੀਆਂ ਸੀ, ਸੋ ਇੰਨੇ ਕਰਾਊਡ ਸੀਗੇ, ਲੋਕੀ ਉਹਨਾਂ ਨੂੰ ਪਸੰਦ ਕਰਦੇ ਸੀਗੇ।
ਹੂੰ ਤੋ ਕਰਨ ਬਰਾੜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਕੱਢਿਆ। ਅਖੀਰ ਦੇ ਉੱਤੇ ਸਾਨੂੰ ਬਰਾੜ ਸਾਹਿਬ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ ਔਰ ਦੋ ਸੂਬਿਆਂ 'ਚ ਗਵਰਨਰੀ ਕੀਤੀ ਉਹਨਾਂ ਨੇ, ਔਰ ਇਹਦੇ ਬਰੋ ਬਰਾਬਰ ਇੱਕ ਪਹਿਲੂ ਉਹਨਾਂ ਦਾ ਇਹ ਵੀ ਸੀਗਾ, ਉਹ ਤੇ ਵੀ ਕਮੈਂਟ ਕਰਿਓ ਜਾਣ ਲੱਗੇ ਤੁਸੀਂ, ਕਿ ਉਹਨਾਂ ਨੇ ਉੱਨਤ ਖੇਤੀ ਵੀ ਕੀਤੀ, ਉਹਨਾਂ ਨੇ ਕਿਸਾਨਾਂ ਨੂੰ ਰਾਹ ਵੀ ਵਿਖਾਏ। ਅੱਜ ਕੱਲ੍ਹ ਹਰੇਕ ਬੰਦਾ ਘੋੜੇ ਰੱਖੀ ਫਿਰਦਾ, ਲੇਕਿਨ ਬਰਾੜ ਪਰਿਵਾਰ ਨੇ ਬਹੁਤ ਪਹਿਲ ਕਦਮੀਆਂ ਕੀਤੀਆਂ ਕਿਸਾਨੀ ਤੋਂ ਇਲਾਵਾ ਹੋਰ ਹਟ ਕੇ ਬਰੋ ਬਰਾਬਰ ਕਈ ਕਿਸਮ ਦੀਆਂ ਉਹਨਾਂ ਨੇ ਸ਼ੁਰੂਆਤ ਜਿਹੜੀ ਕੀਤੀ, ਜਿਹੜੀ ਕਿ ਅੱਜ ਕੱਲ੍ਹ ਲੋਕ ਫਾਲੋ ਕਰ ਰਹੇ ਨੇ। ਸੋ ਮੈਂ ਸਰਦਾਰ ਹਰਚਰਨ ਸਿੰਘ ਬਰਾੜ ਸਾਹਿਬ ਦੀ ਸਿਆਸੀ ਤੇ ਉਹਨਾਂ ਦੀ ਅਦਰਵਾਈਜ਼ ਜਿਹੜੀ ਲੈਗੇਸੀ ਹੈਗੀ ਆ ਦੇ ਬਾਰੇ ਅਖੀਰ ਤੇ ਆਪਾਂ ਗੱਲ ਕਰੀਏ ਤੇ ਕਨਕਲੂਡ ਕਰੀਏ।
ਦੇਖੋ ਜੀ, ਮੇਰੇ ਫਾਦਰ ਨੇ ਇੱਕੋ ਗੱਲ ਕਹੀ ਸੀ ਹਮੇਸ਼ਾ, ਜਿਵੇਂ ਹੁਣ ਆਪਾਂ ਕਿਸਾਨ ਹੈ ਤੇ ਮੇਰੇ ਆਪਣੇ ਪੋਤਰਿਆਂ ਨਾਲ ਗੱਲ ਕਰਦੇ ਹੁੰਦੇ ਸੀ, ਕਹਿੰਦੇ ਸੀ, ਪੁੱਛਦੇ ਹੁੰਦੇ ਸੀ ਕਿ ਕਿ ਕਿਸਾਨ ਦੇ ਖੇਤ ਦੇ ਵਿੱਚ ਸਭ ਤੋਂ ਜ਼ਿਆਦਾ ਮੂਲ ਵਾਲੀ ਖਾਦ ਕੀ ਹੈ? ਤੇ ਮੇਰੇ ਬੱਚੇ ਛੋਟੇ ਹੀ ਸੀ ਤੇ ਕਹਿੰਦੇ ਸੀ ਤੁਸੀਂ ਇਹ ਸਮਝ ਲਓ ਕਿ ਜੇ ਜਿਹੜਾ ਕਿਸਾਨ ਹੈ ਉਹਦੇ ਜਿਹੜੇ ਪੈਰ ਨੇ ਨਾ ਖੇਤ ਵਿੱਚ ਜਾਣਗੇ ਤਾਂ ਉਹਨੂੰ ਖਾਦ ਮਿਲਦੀ ਹੈ। ਜਿਹੜਾ ਬੰਦਾ ਆਪਣਾ ਕੰਮ ਆਪ ਨਹੀਂ ਦੇਖਦਾ ਉਹ ਕੰਮ ਨਹੀਂ ਹੁੰਦਾ। ਹੀ ਵਾਸ ਵੈਰੀ ਪੱਕਾ ਔਨ ਵਨ ਥਿੰਗ ਕਿ ਆਪਾਂ ਆਪ ਕੰਮ ਕਰਨਾ ਹੈ, ਇਹ ਨਹੀਂ ਕਿ ਲੋਕਾਂ ਤੋਂ ਕਰਵਾਉਣਾ ਹੈ। ਅਸੀਂ ਆਪ ਹੁਣ ਵੀ ਕਰਦੇ ਹਾਂ ਘੋੜਿਆਂ ਦਾ ਕੰਮ ਵੀ ਜਿਹੜਾ ਅਸੀਂ ਕੀਤਾ ਹੈਗਾ, ਸਾਡੇ ਰੇਸ ਹਾਰਸਸ ਨੇ, ਇਹ ਮਾਰਵਾੜੀ ਨਹੀਂ ਜਿਹੜੇ ਬਾਕੀ ਦੁਨੀਆ ਐਵੇਂ ਘੋੜੇ ਰੱਖ ਲੈਂਦੇ ਨੇ। It's a business ਤੇ ਇਹਦੇ ਵਿੱਚ ਪੂਰਾ ਜ਼ੋਰ ਪੂਰੀ ਸਾਡੀ ਇਹਦੇ ਵਿੱਚ ਹੁੰਦੀ ਹੈਗੀ ਇਨ ਰਿਸਰਚ। ਸੰਨੀ ਜੀ ਮੇਰੇ ਹਸਬੰਡ ਨੇ ਸ਼ੁਰੂ ਕੀਤਾ ਸੀ ਬਰਾੜ ਸਾਹਿਬ ਦੇ ਨਾਲ ਤੇ ਹੁਣ ਮੇਰੇ ਬੇਟੇ ਕਰਦੇ ਨੇ, ਮਗਰ they are like encyclopedias on horse breeding. ਤੇ ਇਸ ਲਈ ਮੈਂ ਤਾਂ ਇੰਨਾ ਹੀ ਕਹੂੰਗੀ ਜੀ ਦੁਨੀਆ ਨੂੰ ਵੀ ਕਿ ਜੋ ਵੀ ਆਪਾਂ ਕੰਮ ਕਰਨੇ ਹੈ ਆਪ ਕਰੀਏ, ਲੋਕਾਂ ਤੋਂ ਨਹੀਂ ਕਰਵਾਉਣੇ। ਔਰ ਇਹ ਨਾ ਸੋਚੋ ਕਿ ਤੁਸੀਂ ਘਰ ਬੈਠੇ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ। ਜਿੰਨੀ ਦੇਰ ਤੁਸੀਂ ਕੰਮ ਨਹੀਂ ਕਰੋਗੇ ਤੁਹਾਡਾ ਕੰਮ ਕੋਈ ਕੁਛ ਨਹੀਂ ਹੁੰਦਾ। ਬਿਨਾਂ ਕੰਮ ਦੇ ਰੋਟੀ ਵੀ ਨਹੀਂ ਮਿਲਦੀ, ਚਾਹੇ ਤੁਸੀਂ ਅਮੀਰ ਹੋ ਚਾਹੇ ਤੁਸੀਂ ਗਰੀਬ ਹੋ, ਆਪ ਕੰਮ ਕਰਨਾ ਬਹੁਤ ਜ਼ਰੂਰੀ ਹੈ। ਇਹ ਡੈਡੀ ਦੀ ਸਾਨੂੰ ਸਿੱਖਿਆ ਸੀ।
ਤੁਹਾਡੇ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ ਜੀ ਗੱਲ ਕਰਕੇ, ਔਰ ਅਸੀਂ ਫੇਰ ਵੀ ਤੁਹਾਡੇ ਨਾਲ ਸਿਆਸੀ ਮੁੱਦਿਆਂ ਦੇ ਉੱਤੇ ਤੇ ਕੁਝ ਹੋਰ ਜਿਹੜੇ ਇਸ ਖਿੱਤੇ ਨਾਲ ਸੰਬੰਧ ਰੱਖਦੇ ਮੁੱਦੇ ਨੇ ਗੱਲਬਾਤ ਕਰਾਂਗੇ ਖੁੱਲ੍ਹ ਕੇ। ਅੱਜ ਲਈ ਇੰਨਾ ਹੀ ਕਾਫੀ। ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਸੀਂ ਡੈਡੀ ਨੂੰ ਯਾਦ ਕੀਤਾ, ਬਹੁਤ ਮਿਹਰਬਾਨੀ।